ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੇ ਤੇ ਮੈਂ ਆਪਣੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਤੁਸੀਂ ਇਹਨੇ ਸ਼ਾਰਟ ਟਾਈਮ ਤੇ ਜਿਹੜਾ ਨੋਟਿਸ ਦਿੱਤਾ ਆਪਜੀ ਸਾਰੇ ਇੱਥੇ ਆਏ ਤੁਹਾਡੇ ਸਾਰਿਆਂ ਦਾ ਬੜਾ ਬੜਾ ਧੰਨਵਾਦ ਭਾਜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦਾ ਹੜ ਆਇਆ ਹੋਇਆ ਉਸ ਨੂੰ ਬੰਨ ਲਾਣ ਲਈ ਅੱਜ ਇਹ ਪ੍ਰੈਸ ਕਾਨਫਰੰਸ ਅਸੀਂ ਬੁਲਾਈ ਹੈ ਤੇ ਅਸੀਂ ਹੱਥ ਜੋੜ ਕੇ ਆਪਣੇ ਵੀਰਾਂ ਅੱਗੇ ਜਾ ਕੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜੇ ਵੀ ਲੋਭ ਲਾਲਚ ਦੇ ਕੇ ਉਹਨਾਂ ਦੀਆਂ ਮਜਬੂਰੀਆਂ ਦਾ ਫਾਇਦਾ ਚੱਕ ਕੇ ਉਹਨਾਂ ਨੂੰ ਧਰਮ ਤੋਂ ਆਪਣੇ ਉਖੇੜ ਕੇ ਦੂਜੇ ਪਾਸੇ ਮੋੜਿਆ ਜਾ ਰਿਹਾ ਅਸਲ ਵਿੱਚ ਤੇ ਉਹਨਾਂ ਦੀਆਂ ਮਜਬੂਰੀਆਂ ਦਾ ਹੀ ਫਾਇਦਾ ਚੱਕਿਆ ਜਾ ਰਿਹਾ ਸੀਗਾ ਕਿ ਉਹ ਆਪਣੇ ਘਰ ਵਾਪਸੀ ਕਰਨ ਹੁਣ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਤਰ੍ਹਾਂ ਦੀ ਜਿਹੜੀ ਵੀ ਉਹਨਾਂ ਨੇ ਲੋਭ ਲਾਲਚ ਦਿੱਤੇ ਭਾਵੇਂ ਆਰਥਿਕ ਤੌਰ ਤੇ ਦਿੱਤੇ ਕਿਸੇ ਨੂੰ ਜੀ ਰਾਸ਼ਨ ਲਲੋ ਕਿਸੇ ਨੂੰ ਨੌਕਰੀ ਲਲੋ ਕਿਸੇ ਨੂੰ ਵੀ ਬੱਚਿਆਂ ਦੀ ਸਕੂਲ ਦੀ ਫੀਸਾਂ ਦੇ ਦਿੰਦੇ ਜੋ ਵੀ ਛੋਟੇ ਮੋਟੇ ਲਾਲਚਾਂ ਕਰਕੇ ਅਸਲ ਵਿੱਚ ਉਹਨਾਂ ਦੀ ਮਜਬੂਰੀ ਦਾ ਫਾਇਦਾ ਹੀ ਚੱਕ ਕੇ ਔਰ ਉਹਨਾਂ ਦੀ ਕੋਈ ਸਾਰ ਖਬਰ ਲੈਣ ਵਾਲਾ ਬੰਦਾ ਨਹੀਂ ਹੁੰਦਾ ਤੇ ਉਹ ਦੂਸਰੇ ਧਰਮਾਂ ਵੱਲ ਖਾਸ ਤੌਰ ਤੇ ਈਸਾਈ ਧਰਮ ਵੱਲ ਜਿਹੜਾ ਨੇ ਰੁਖ ਕੀਤਾ ਉਹਨਾਂ ਨੂੰ ਬੇਨਤੀ ਅਸੀਂ ਕਰਾਂਗੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਘਰ ਘਰ ਜਾ ਕੇ ਵੀ ਆਪਣੇ ਘਰ ਮੁੜ ਵਾਪਸੀ ਆਓ ਦੁਬਾਰਾ ਆਪਣੇ ਸਿੱਖ ਧਰਮ 'ਚ ਵਾਪਸੀ ਕਰਨ ਤੇ ਜੋ ਵੀ ਉਹਨਾਂ ਨੂੰ ਚੀਜ਼ਾਂ ਜਾਂ ਸਹੂਲਤਾਂ ਉਹਨਾਂ ਨੇ ਦਿੱਤੀਆਂ ਸੀ ਅਸੀਂ ਵੀ ਹੱਥ ਜੋੜ ਕੇ ਉਹਨਾਂ ਨੂੰ ਉਹ ਵਾਪਸ ਤੱਕ ਕਰਨ ਨੂੰ ਤਿਆਰ ਆ ਲੇਕਿਨ ਆਪਣੇ ਘਰ ਅਸੀਂ ਵਾਪਸੀ ਜ਼ਰੂਰ ਕਰੀਏ ਜਗਾ ਜਗਾ ਤੇ ਤੁਸੀਂ ਅਕਸਰ ਦੇਖਿਆ ਵੀ ਕੁਝ ਲੋਕ ਇਸ ਤਰ੍ਹਾਂ ਨੇ ਜਿਹੜੇ ਇਸਾਈ ਕਰਮ ਦਾ ਪ੍ਰਚਾਰ ਕਰਕੇ ਨਜ਼ਰ ਆ ਰਹੇ ਨੇ ਤਾਂ ਕਿ ਨਾਲ ਲੋਕਾਂ ਨੂੰ ਪੈਂਫਲੇਟ ਫੜਾਉਂਦੇ ਨੇ ਜਾਂ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕਰਦੇ ਨੇ ਜਿੰਨਾਂ ਦੇ ਨਾਲ ਕੁਝ ਬੋਲਣ ਬੋਲ ਕੇ ਕੁਝ ਲੋਕ ਜਿਹੜੇ ਨੇ ਉਹ ਮੋੜ ਜਾਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਹੈ ਕੀ ਸਿਨੇਹਾ ਦੇਣਾ ਚਾਹੀਦਾ ਕਿਉਂਕਿ ਜਿਹੜਾ ਤੁਸੀਂ ਆਪਣੇ ਬੱਚਾ ਦਦੇ ਵਿੱਚ ਬਿਲਕੁਲ ਭਾਜੀ ਇਸੇ ਲਈ ਤੁਸੀਂ ਵੇਖਿਆ ਹੋਣਾ ਪਿਛਲੇ ਦਿਨੀ ਜਦੋਂ ਪੰਜਾਬ 'ਚ ਹੜ੍ਹ ਆਇਆ ਨਾ ਉਹ ਹੜ੍ਹਾਂ ਦੇ ਵਿੱਚ ਆਪਣੇ ਪੰਜਾਬ ਦੇ ਆਪਣੇ ਵੀਰਾਂ ਦੀ ਇੱਕ ਜੁਟਤਾ ਵੇਖ ਕੇ ਮੈਂ ਕਮਾਲ ਬਣ ਗਿਆ ਜਿਸ ਤਰ੍ਹਾਂ ਉਹ ਬਾਬਾ ਜੀ ਸੀ ਜਿਹੜੇ ਬੰਨ ਬਣਵਾ ਰਹੇ ਸੀ ਜਿਹੜੇ ਸਰਕਾਰਾਂ ਦੇ ਕੰਮ ਨੇ ਬੰਨ ਲਾਣੇ ਕੋਈ ਸੋਖੀ ਗੱਲ ਨਹੀਂ ਲੇਕਿਨ ਸਾਡੇ ਵੀਰ ਹਜ਼ਾਰਾਂ ਦੀ ਗਿਣਤੀਆਂ ਵਿੱਚ ਟਰੈਕਟਰ ਇਕੱਠੇ ਕਰਕੇ ਜੇ ਉੱਥੇ ਬੰਨ ਲਾ ਕੇ ਪੰਜਾਬ ਨੂੰ ਆਪਣੇ ਬਚਾ ਸਕਦੇ ਨੇ ਤੇ ਫਿਰ ਇਹ ਕੋਈ ਵੱਡਾ ਕੰਮ ਨਹੀਂ ਆ ਧਰਨ ਪਰਵਰਤਨ ਦਾ ਇੱਕ ਤਰ੍ਹਾਂ ਦਾ ਜਿਹੜਾ ਹੜ੍ਹ ਇਹਨੂੰ ਵੀ ਅਸੀਂ ਬੰਨ ਲਾਣਾ ਉਸ ਦੌਰਾਨ ਤੁਸੀਂ ਵੇਖਿਆ ਕਈਆਂ ਨੇ ਕਿਹਾ ਜੀ ਅਸੀਂ ਇੰਨੀ ਜ਼ਮੀਨ ਜਿਹੜੀ ਐਡਾਪਟ ਕਰ ਲੈਨੇ ਆ ਐਨੇ ਪਿੰਡਾਂ ਨੂੰ ਐਡਾਪਟ ਕਰ ਲੈਨੇ ਆ ਇੰਨੀ ਏਕੜ ਇਹ ਜਗ੍ਹਾ ਨੂੰ ਐਡਾਪਟ ਕਰ ਲੈਨੇ ਆ ਦਾਣਾ ਦੇਨੇ ਆ ਜੋ ਵੀ ਹੈਗਾ ਸੀ ਬੀਜ ਲੇਕਿਨ ਅਸੀਂ ਕਿਉਂ ਨਹੀਂ ਆਪਣੇ ਸਿੱਖ ਵੀਰਾਂ ਨੂੰ ਅਗਰ ਹਜਮਾ ਕਵਾਂ ਅਡਾਪਟ ਕਰਨ ਵਾਲਾ ਮੈਂ ਲਫ਼ਜ਼ ਤੇ ਨਹੀਂ ਵਰਤਣਾ ਚਾਹਾਂਗਾ ਲੇਕਿਨ ਉਹਨਾਂ ਦੀਆਂ ਜਿਹੜੀਆਂ ਮਜਬੂਰੀਆਂ ਨੂੰ ਸਮਝਦੇ ਹੋਏ ਉਹ ਚੀਜ਼ਾਂ ਅਸੀਂ ਉਹਨਾਂ ਦੀ ਪੂਰੀ ਕਰੀਏ ਉਹਨਾਂ ਦੀ ਸਹਾਇਤਾ ਕਰੀਏ ਤਾਂ ਕਿ ਉਹ ਧਰਮ ਪਰਿਵਰਤਨ ਵਾਲੇ ਮੁੱਖ ਹੀ ਨ ਕਰਨ ਜਿਵੇਂ ਜੀ ਇੱਕ ਦਾ ਤੁਹਾਡਾ ਸਵੀਕਾਰ ਕੀਤੀ ਆ ਵੀ ਜਿਹੜਾ ਪੈਸੇ ਦੇ ਕੇ ਹਨਾ ਤੇ ਪਰਿਵਾਰ ਚਲੇ ਗਿਆ ਪਰ ਉਹ ਉਹਨਾਂ ਨੂੰ ਕੰਸੀ ਗਾਲਿਆ ਮੇਨ ਮੁੱਦਾ ਜਿਹੜਾ ਹੈਗਾ ਉਹ ਪੈਸੇ ਦੇ ਕੇ ਨਹੀਂ ਹੋਇਆ ਵੀ ਉਹਨਾਂ ਛੋਟੇ ਛੋਟੇ ਲੋਕਾਂ ਨੂੰ ਜਿਹੜੇ ਵੱਡੇ ਵੱਡੇ ਅਜਾਇਬ ਪੈਗੇ ਨੇ ਸੋਕ ਬੋਰਡ ਜਿਹੜੇ ਬੰਦੇ ਬੈਠ ਗਏ ਨੇ ਇਹਨਾਂ ਵੱਲੋਂ ਉਹਨਾਂ ਨੂੰ ਹਿੱਕਣਾ ਨਹੀਂ ਲਾਇਆ ਗਿਆ ਉਹ ਇਹ ਛੱਡ ਗਏ ਜਿਹੜਾ گاਵਾ ਭਾਵੇਂ ਸਿੱਖੀ ਤੋਂ ਹੋ ਗਏ ਤੇ ਭਾਵੇਂ Hindu ਹੋ ਗਏ ਭਾਵੇਂ ਜੁੱਤੀ ਗੱਦ ਕਹਿੰਦੇ ਹੋ ਗਏ ਉਹ ਛੱਡ ਗਏ ਜਿਹੜੇ ਧਰਮ ਪਰਵਤ ਨੇ ਇਹ ਸਥਿਤੀ ਰਗਾ ਧਰਮ ਦਾ ਹੈ ਕਿੰਨੇ ਬਾਰੇ ਤੁਸੀਂ ਕੀ ਦੂਜਾ ਗੱਲ ਜਿਹੜਾ ਹੈ ਜਿਹੜਾ ਹੈਗਾ ਬਾ ਜਿਹੜੀ ਸ਼ੌਮਿਕ ਕਮੇਟੀ ਹੈਗੀ ਹੈ ਸ਼ੌਮਿਕ ਕਮੇਟੀ ਨੂੰ ਵੀ ਹਿੱਕਣਾ ਲਾਉਣਾ ਚਾਹੀਦਾ ਹੈ ਦੂਤਿਆ ਪਾਰਟੀਆਂ ਨਾਲ ਸਿੱਖਾਂ ਜੜੀਆਂ ਹੈਗੇ ਨੇ ਜਿਹੜਾ ਤੁਹਾਡਾ ਪ੍ਰਲਾਪ ਤੇ ਵਧੀਆ ਪਰ ਇਹ ਉਹਨਾਂ ਨੂੰ ਤੁਸੀਂ ਕੀ ਭਾਜੀ ਜਦੋਂ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਛਕਾਉਂਦੇ ਨੇ ਨਾ ਜਿਹੜਾ ਵਟਾ ਸਾਂਝਾ ਚੁੱਲਾ ਛਕਾਇਆ ਜਾਂਦਾ ਜਦੋਂ ਅਸੀਂ ਅੰਮ੍ਰਿਤ ਛਕਦੇ ਆਂ ਭਾਵੇਂ ਉਹ ਜਿਹੜੀ ਮਰਜੀ ਜਾਤ ਦਾ ਹੈ ਕਾਸਟ ਦਾ ਇੱਕੋ ਬਾਟੇ 'ਚ ਉਹ ਜਿਹੜਾ ਸਾਂਝਾ ਚੁੱਲਾ ਛਕਾਣ ਦਾ ਉਹ ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀ ਇਹ ਕੌਣ ਹੁੰਦੇ ਨੇ ਕਿਸੇ ਨੂੰ ਨਕਾਰਨ ਵਾਲੇ ਆਪਣੀ ਹਿੱਕ ਨਾਲ ਨਾ ਲਾਣ ਵਾਲੇ ਐਸਜੀਪੀਸੀ ਤੇ ਸੰਤ ਸਮਾਜ ਜਿਹੜੇ ਸਾਡੇ ਧਰਮ ਦੇ ਠੇਕੇਦਾਰ ਬਣੇ ਹੋਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖਾਸ ਤੌਰ ਤੇ ਇਸ ਵੱਲ ਧਿਆਨ ਦੇਣਾ ਚਾਹੀਦਾ ਸੀ ਉਹਨਾਂ ਨੂੰ ਆਪਣੇ ਕੌਮ ਦੇ ਦੁਖਾਂਤਾਂ ਨੂੰ ਸਮਝਣਾ ਚਾਹੀਦਾ ਸੀ ਆਪਣੇ ਲੋਕਾਂ ਨੂੰ ਇੱਕ ਨਾਲ ਲਾਣਾ ਚਾਹੀਦਾ ਸੀ ਜਿਹੜੇ ਸਾਡੇ ਅਖੌਤੀ ਲੀਡਰ ਨੇ ਸਾਡੇ ਸੰਤ ਸਮਾਜ ਨੇ ਬਾਕੀਆਂ ਤਾਂ ਅਸੀਂ ਦੇਖੋ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆਂ ਲੇਕਿਨ ਅਸੀਂ ਆਪਣੇ ਘਰ ਨੂੰ ਹੀ ਨਹੀਂ ਸੰਭਾਲ ਪਰ ਜਾਤ ਪਾਤ ਨੂੰ ਦੂਰ ਰੱਖਦਿਆਂ ਹੋਇਆਂ ਆਪਾਂ ਨੂੰ ਮੈਂ ਤੇ ਤੁਹਾਨੂੰ ਇੰਨਾ ਵੱਡਾ ਉਦਾਹਰਣ ਦੇਤਾ ਜਦੋਂ ਵੀ ਅਸੀਂ ਅਹਮਰਤ ਛੱਕਣ ਜਾਂਦੇ ਹਾਂ ਸਾਂਝੇ ਚੁੱਲਾ ਚਖਾਇਆ ਜਾਂਦਾ ਬਾਟੇ 'ਚ ਉਸ ਟਾਈਮ ਤੁਸੀਂ ਕੀ ਕਹੋਗੇ ਜੀ ਦੀ ਇਸ ਕਸਟ ਦਾ ਇਸ ਕਰਕੇ ਅਸੀਂ ਬਾਟੇ 'ਚੋਂ ਇਹਦੇ ਨਾਲ ਚੁੱਲਾ ਨਹੀਂ ਚੱਕਦੇ ਆ ਜਿਹੜਾ ਬੜਾ ਵੱਡਾ ਤਖਤ ਹੈਗਾ ਜਿਹੜਾ ਆਪਾਂ ਨੂੰ ਦੂਰ ਕਰਨਾ ਚਾਹੀਦਾ ਤੁਹਾਨੂੰ ਲੱਗ ਤੁਹਾਡੀ ਰਾਜਨੀਤੀ ਵੀ ਹੋ ਰਹੀ ਹੈ ਜਾਤ ਪਾਤ ਦੇ ਨਾਂ ਤੇ ਬਿਲਕੁਲ ਹੋ ਰਹੀ ਹੈ ਜਾਤ ਪਾਤ ਦੇ ਨਾਂ ਤੇ ਤੇ ਡਿਵਾਈਡ ਐਂਡ ਰੂਲ ਵਾਲੀ ਪਾਲਿਸੀ ਤੇ ਹੀ ਵਰਤੀ ਜਾ ਰਹੀ ਹੈ ਖਾਲੀ ਧਰਮ ਪਰਿਵਰਤਨ ਤੋਂ ਅਸੀਂ ਸਿੱਖ ਪਰੇਸ਼ਾਨ ਨਹੀਂ ਹੈਗੇ ਸਾਡੇ ਹਿੰਦੂ ਪਰਿਵਾਰ ਵੀ ਪਰੇਸ਼ਾਨ ਨੇ ਕਿ ਜਿਹੜੀ ਇਹ ਮੁਹੀਮ ਹੈ ਆਪਾਂ ਨਾ ਕੇਵਲ ਸਿੱਖ ਪਰਿਵਾਰਾਂ ਲਈ ਆਪਣੇ ਹਿੰਦੂ ਵੀਰਾਂ ਲਈ ਵੀ ਕਰਾਂਗੇ ਜਿਹੜੇ ਡੇਰਿਆਂ 'ਚ ਜਾ ਰਹੇ ਨੇ ਉਹਨਾਂ ਬਾਰੇ ਵੀ ਉਹਨਾਂ ਬਾਰੇ ਵੀ ਚੰਗਣਾ ਪਾਉ ਭਾਜੀ ਡੇਰਾਵਾਸ ਤੇ ਦੇਖੋ ਤੁਸੀਂ ਹੁਣ ਰੈਪਿਸਟ ਜਿਹੜੇ ਮੈਂ ਕਹਾਂਗਾ ਰੈਪਿਸਟ ਹੋ ਕੇ ਕਤਲ ਦੇ ਕੇਸਾਂ ਉਹਨਾਂ ਤੇ ਉਹਨਾਂ ਨੂੰ ਪੇਰੋਲਾ ਦੇ ਕੇ ਬਾਹਰ ਭੇਜ ਦਿੱਤਾ ਜਾਂਦਾ ਹੈ ਹੋਰ ਜਿਹੜੇ ਕਿ ਜਨਤਕ ਹੋਈਆਂ ਚੀਜ਼ਾਂ ਮੇਰੇ ਸਾਰੇ ਤੁਸੀਂ ਵੱਡੇ ਭਰਾ ਮੇਰੇ ਸਾਹਮਣੇ ਬੈਠੇ ਹੋ ਮੇਰੇ ਨਾਲੋਂ ਜ਼ਿਆਦਾ ਆਪ ਜੀ ਨੂੰ ਵੀ ਇਸ ਬਾਰੇ ਗਿਆਨ ਹੈਗਾ ਕਿ ਕਿਸ ਤਰ੍ਹਾਂ ਜਿਹੜੇ ਡੇਰੇ ਵਾਲਿਆਂ ਨੂੰ ਜ਼ਮਾਨਤਾਂ ਦਿੱਤੀਆਂ ਜਾਂਦੀਆਂ ਨੇ ਕਿਵੇਂ ਉਹ ਬਾਹਰ ਆਉਂਦੇ ਨੇ ਉਹਨਾਂ ਨੂੰ ਪਰਫੁੱਲਿਤ ਕਰਨ ਵਿੱਚ ਉਹਨਾਂ ਦੀ ਹਾਈਪ ਬਣਾਉਣ ਲਈ ਮੈਂ ਕਵਾਂਗਾ ਮੀਡੀਆ ਦੇ ਵੀ ਕਿਤੇ ਨਾ ਕਿਤੇ ਸਰਕਾਰਾਂ ਦਾ ਹੀ ਜ਼ੋਰ ਲੈਂਦਾ ਤੇ ਸਰਕਾਰਾਂ ਹੀ ਇਨਵੋਲ ਹੋ ਗਈਆਂ ਨੇ ਤਾਂ ਹੀ ਉਹਨਾਂ ਨੂੰ ਆਏ ਦਿਨੋਂ ਜਦੋਂ ਮਰਜ਼ੀ ਬਾਹਰ ਆ ਜਾਂਦੇ ਨੇ ਜਦੋਂ ਮਰਜ਼ੀ ਅੰਦਰ ਚਲੇ ਜਾਂਦੇ ਨੇ ਡੇਰਾਬਾਦ ਨੂੰ ਵਿਧਾਨ ਲਈ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ ਤਾਂ ਇਹ ਡੇਰਾਬਾਦ ਵਧ ਰਿਹਾ ਪਰ ਫੁੱਲਿਆਤ ਹੋ ਰਿਹਾ ਨਹੀਂ ਕਿਸਾਨਾਂ ਨੂੰ ਵੱਡੀ ਚੀਜ਼ ਦੇਗੀ ਪੈਸਾ ਬੇਸ਼ੱਕ ਪਤਾ ਨਹੀਂ ਮਿਲਦਾ ਕਿ ਨਹੀਂ ਹੁੰਦਾ ਲੇਕਿਨ ਉਹ ਚੈਨ ਬਣਾਇਆ ਹੈ ਕਿ ਪੈਸਾ ਇਹਨਾਂ ਦੇਗੇ ਅੰਸ਼ੇ ਕਰ ਪਾਉਣਗੇ ਪਰ ਵਰਤੀ ਕਿੱਥੇ ਹੈ ਜੇਕਰ ਤੂੰ ਭਾਤੇ ਸਾਹਮਣੇ ਕੋਈ ਇਸ ਤਰ੍ਹਾਂ ਦਾ ਟਾਸਕ ਖਾਂਦਾ ਹੈ ਕਿ ਤੁਸੀਂ ਵੀ ਪੈਸਾ ਖਰਚ ਕਰੋ ਤੇ ਧਰਵਾਪਸੀ ਲਿਆਓ ਇਸ ਤਰ੍ਹਾਂ ਕਰੋਗੇ ਨਹੀਂ ਵੀਰ ਜੀ ਇਸ ਤਰ੍ਹਾਂ ਹੈਗਾ ਹੁਣ ਮੈਂ ਫੇਰੇ ਇੱਕ ਉਦਾਹਰਨ ਤੁਹਾਨੂੰ ਆੜਾ ਦੇ ਵਿੱਚ ਦੇਣਾ ਜਿਹੜੇ ਅਸੀਂ ਜਦੋਂ ਲੋਕਾਂ ਨੂੰ ਘਰ-ਘਰ ਜਾ ਕੇ ਰਾਸ਼ਨ ਵੰਡ ਰਹੇ ਸੀ ਜਾਂ ਅਸੀਂ ਕਿਸੇ ਨੂੰ ਇਹ ਤੇ ਨਹੀਂ ਪੁੱਛਿਆ ਤੂੰ ਕਿਹੜੇ ਧਰਮ ਦਾ ਤੇ ਨਾ ਸਾਡਾ ਧਰਮ ਸਾਨੂੰ ਸਿਖਾਂਦਾ ਜਾਂ ਅਸੀਂ 크ਿਸਚਨਾਂ ਨੂੰ ਉਸ ਵੇਲੇ ਕਿਹਾ ਹੋਵੇ ਕਿ ਭਾਈ ਪਹਿਲੇ ਤੂੰ ਸਾਡਾ ਧਰਮ ਅਪਣਾ ਤਾਂ ਤੇਰੀ ਮਦਦ ਕਰਾਂਗੇ ਨਹੀਂ ਤੇ ਨਹੀਂ ਕਰਾਂਗੇ ਹਾਲਾਂਕਿ ਉਹ ਕਹਿੰਦੇ ਸੀ ਇਹ ਸ਼ੈਤਾਨ ਦਾ ਘਰ ਹੈ ਤੇ ਸ਼ੈਤਾਨ ਦਾ ਪ੍ਰਸ਼ਾਦ ਹੈ ਵੀ ਅਸੀਂ ਇਹਨੂੰ ਮੂੰਹ ਨਹੀਂ ਲਾਣਾ ਲੇਕਿਨ ਅਸੀਂ ਕਿਸੇ ਨੂੰ ਵੀ ਨਹੀਂ ਕਦੀ ਕਿਹਾ ਜਾਂ ਤੁਸੀਂ ਵੀ ਮੇਰੇ ਨਾਲ ਮੇਰੇ ਨਾਲ ਮੇਰੇ ਸਿੱਖ ਵੀਰ Hindu ਵੀਰ ਸਾਰੇ ਹੀ ਸੀ ਅ ਸਾਡੇਆਂ ਚੋਂ ਤੇ ਕਿਸੇ ਨੇ ਵੀ ਨਹੀਂ ਕਿਸੇ ਨੂੰ ਕਿਹਾ ਕਿ ਪਹਿਲੇ ਸਾਡਾ ਧਰਮ ਅਪਣਾ ਭਰਾ ਫਿਰ ਤੇਰੀ ਅਸੀਂ ਮਦਦ ਕਰਾਂਗੇ ਤੇ ਨਾ ਅਸੀਂ ਇਹ ਕਹਿਣਾ ਅਸੀਂ ਕੇਵਲ ਆਪਣੇ ਪਰਿਵਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਆ ਕਿ ਆਪਣੀ ਘਰ ਵਾਪਸੀ ਕਰੋ ਹਾਂ ਤੁਹਾਨੂੰ ਜਿਹੜਾ ਲੋਭ ਲਾਲਚ ਦੇ ਕੇ ਬਈ ਕੱਲ ਨੂੰ ਤੁਹਾਨੂੰ ਤੰਗ ਨਾ ਕਰਨ ਕਿ ਬਈ ਅਸੀਂ ਤੇਰੀ ਇਹ ਮਦਦ ਕੀਤੀ ਸੀ ਅਸੀਂ ਤੇਰੀ ਨੌਕਰੀ ਲਵਾਈ ਸੀ ਜਾਂ ਅਸੀਂ ਤੇਰੀ ਐਨੇ ਪੈਸੇ ਦੀ ਮਦਦ ਕੀਤੀ ਸੀ ਜਾਂ ਤੇਰੇ ਘਰ ਦੇ ਮਹੀਨੇ ਦੇ ਰਾਸ਼ਨ ਬੰਨੇ ਨੇ ਜਾਂ ਅਸੀਂ ਤੇਰੇ ਘਰ ਦੀ ਛੱਤ ਪਾਈ ਸੀ ਉਹ ਚੀਜ਼ਾਂ ਥੱਲੇ ਅਗਰ ਦਬਾ ਕੇ ਕੋਸ਼ਿਸ਼ ਕੀਤੀ ਜਾਏਗੀ ਕਿ ਵੀ ਨਹੀਂ ਵੀ ਤੂੰ ਆਪਣੇ ਧਰਮ 'ਚ ਵਾਪਸ ਨਹੀਂ ਜਾ ਸਕਦਾ ਕਿਉਂਕਿ ਜਿੱਥੇ ਤੱਕ ਮੇਰੀ ਜਾਣਕਾਰੀ ਹੈ ਮਹੀਨੇ ਦਮਹੀਨੇ ਜਾਂ ਥੋੜੇ ਦਿਨਾਂ ਦੇ ਵਿੱਚ ਇੱਕ ਉਹਨਾਂ ਨੇ ਦਿਨ ਰੱਖਿਆ ਹੁੰਦਾ ਹੈ ਕਿ ਉਹਨਾਂ ਨੂੰ ਉੱਥੇ ਹਾਜ਼ਰ ਹੋਣਾ ਹੀ ਪੈਂਦਾ ਹੈ ਜਾਂ ਆਪਣੇ ਘਰ 'ਚ ਉਸ ਤਰ੍ਹਾਂ ਦੀਆਂ ਫੋਟੋਆਂ ਲਾਣੀਆਂ ਪੈਂਦੀਆਂ ਕੁਝ ਇਸ ਤਰ੍ਹਾਂ ਦਾ ਦਬਾਅ ਜੋ ਮੇਰੀ ਜਾਣਕਾਰੀ 'ਚ ਹੋ ਸਕਦਾ ਉਹ ਸਹੀ ਹੈ ਗਲਤ ਹੈ ਮੈਨੂੰ ਨਹੀਂ ਪਤਾ ਲੇਕਿਨ ਇਸ ਤਰ੍ਹਾਂ ਦਾ ਅਸੀਂ ਕਿਸੇ ਤੇ ਵੀ ਭਾਜੀ ਕਿਉਂ ਦਬਾਅ ਅਸੀਂ ਪਾਣਾ ਨਾ ਸਾਡਾ ਧਰਮ ਐ ਸਿੱਖਾਂ ਦਾ ਤੇ ਨਾ ਮੈਂ ਮੰਨਦਾ ਮੈਨੂੰ ਉਹ ਮੇਰੇ ਘਰ ਵਾਲਿਆਂ ਨੇ ਸੰਸਕਾਰ ਅਸੀਂ ਆਪਣੇ ਘਰ ਵਾਲਿਆਂ ਨੂੰ ਵਾਪਸ ਜ਼ਰੂਰ ਲਿਆਵਾਂਗੇ ਜਿਆਦਾਤਰ ਕੋਨਾਂ ਦਾ ਟਾਰਗੇਟ ਰਹਿੰਦਾ ਵਾ ਜਿਹੜੇ ਆਰਥਿਕ ਤੌਰ ਤੇ ਜਿਹੜੇ ਲੋਕ ਭਾਜੀ ਉਹ ਸਾਡੇ ਨਾਲ ਸੰਪਰਕ ਕਰਨ ਉਹਨਾਂ ਨੂੰ ਜਿਹੜੀ ਵੀ ਸਹੂਲਤ ਚਾਹੀਦੀ ਹੋਏਗੀ ਉਹ ਵੀ ਗੁਪਤ ਰੱਖੀ ਜਾਏਗੀ ਅਸੀਂ ਉਹਨਾਂ ਤੋਂ ਨਹੀਂ ਕਿ ਉਹਨਾਂ ਦੀ ਮਦਦ ਕਰਕੇ ਫੋਟੋਆਂ ਖਿਚਾ ਕੇ ਆਮ ਤੌਰ ਤੇ ਜਿਵੇਂ ਉਹਨਾਂ ਨੂੰ ਜਿਹਦੇ ਲੱਗਦਾ ਕਿ ਯਾ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਏ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਏਗਾ ਉਹ ਸਾਨੂੰ ਸੰਪਰਕ ਕਰਨ ਉਹਨਾਂ ਦੀ ਹਰ ਤਰੀਕੇ ਦੀ ਮਦਦ ਕਰਕੇ ਧਰਮ ਨਹੀਂ ਉਹਨਾਂ ਨੂੰ ਬਦਲਣ ਦੇਵਾਂਗੇ ਇਹ ਸਾਡੀ ਹੁਣ ਜ਼ਿੰਮੇਵਾਰੀ ਹੈ ਹੜਾਂ ਦੇ ਤੋਂ ਕਿੰਨੇ ਸ੍ਰਿਸ਼ਟਮ ਪਰਿਵਾਰ ਸੀ ਜਿੰਨਾਂ ਦੀ ਤੁਸੀਂ ਮਦਦ ਭਾਜੀ ਕਾਫੀ ਲੋਕ ਸੀ ਜਦੋਂ ਉਹ ਕਿਹੜਾ ਸੀਗਾ ਆਪਾਂ ਜਿਹੜੇ ਪਿੰਡਗੇ ਸੀ ਸੁਣ ਅਜਨਾਲੇ ਤੋਂ ਕੋ ਡੇੜਾ ਪਠਾਣਾ ਸ ਹੁਣ ਅਸੀਂ ਉੱਥੇ ਗਏ ਸਾਨੂੰ ਕਿੰਨੇ ਪੂਰੀ ਇੱਕ ਟਰਾਲੀ ਆਈ ਸੀ ਉਹਦੇ ਵਿੱਚ ਬਲਕਿ ਉਹਨਾਂ ਨੇ ਜਿਹੜਾ ਉਹਨਾਂ ਦਾ ਪਹਿਰਾਵਾ ਹੁੰਦਾ ਜਿਹੜੀ ਮਦਰਸ ਕਹੋ ਜਾਂ ਉਹਨਾਂ ਦੇ ਜੋ ਚਰਚੇ ਚ ਹੁੰਦੀਆਂ ਨੇ ਤੇ ਮਤਲਬ ਹੀ ਨਹੀਂ ਕੋਈ ਆਪਣੇ ਮੂੰਹ ਲੱਭ ਜੀ ਕੀਤਾ ਹੋਏ ਸਾਡੇ ਵਾਸਤੇ ਤੇ ਸਾਰੇ ਧਰਮ ਸਾਨੂੰ ਤੇ ਸਾਂਝੀ ਵਲਤਾ ਦਾ ਸੀ ਉਪਦੇਸ਼ ਦਿੰਦੇ ਆ ਅਸੀਂ ਕਿਸੇ ਤੇ ਜ਼ੋਰ ਜ਼ਬਰਦਸਤੀ ਨਹੀਂ ਕਰਦੇ ਹਾਂ ਹੱਥ ਜੋੜ ਕੇ ਬੇਨਤੀ ਹਾਂ ਸਾਡੇ ਧਰਮ ਹਲਿਆ ਤੇ ਵੀ ਜ਼ੋਰ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਜਿਹੜਾ ਉਹ ਕੰਮ ਕਰਦੇ ਆ ਰਹੇ ਨੇ ਅਸੀਂ ਉਹ ਕੰਮ ਨਹੀਂ ਕਰਨਾ ਨਾ ਅਸੀਂ ਉਹ ਲੀਕਾਂ ਤੇ ਚੱਲਣਾ ਅਸੀਂ ਸਭ ਤੋਂ ਪਹਿਲੇ ਆਪਣੇ ਘਰ ਨੂੰ ਵੇਖਣਾ ਪਹਿਲੇ ਆਪਣੇ ਪਰਿਵਾਰਾਂ ਨੂੰ ਹਿੰਦੂ ਸਿੱਖ ਪਰਿਵਾਰਾਂ ਨੂੰ ਵਾਪਸੀ ਲੈ ਕੇ ਆਈਏ ਫਿਰ ਅਸੀਂ ਨਹੀਂ ਕਿਸੇ ਨੂੰ ਕਹਿੰਦੇ ਜਿਹੜੇ ਧਰਮ ਚ ਨੇ ਆਪਣੇ ਧਰਮ ਚ ਪੱਕੇ ਰਹਿਣ ਕ੍ਰਿਸਚੀਅਨ ਆਪਣੇ ਧਰਮ ਚ ਪੱਕੇ ਰਹਿਣ ਹਿੰਦੂ ਵੀਰ ਆਪਣੇ ਧਰਮ ਚ ਪੱਕੇ ਰਹਿਣ ਸਿੱਖ ਵੀਰ ਆਪਣੇ ਧਰਮ ਚ ਪੱਕੇ ਰਹਿਣ ਅਸੀਂ ਕਿਸੇ ਨੂੰ ਵੀ ਨਹੀਂ ਕਹਿੰਦੇ ਆਪਣਾ ਧਰਮ ਭਰਾ ਛੱਡ ਕੇ ਤੂੰ ਸਾਡੇ ਵੱਲ ਆ ਅਸੀਂ ਤੇਰੀ ਤਾਂ ਮਦਦ ਕਰਾਂਗੇ ਉਹਨਾਂ ਦੇ ਘਰ ਵੀ ਕੋਈ ਦੁੱਖ ਆ ਗਿਆ ਮਦਦ ਜ਼ਰੂਰ ਕਰਾਵਾਂਗੇ ਕਿਸੇ ਧਰਮ ਤਬਦੀਲ ਕਰਨ ਅਸੀਂ ਕਦੀ ਅਸੀਂ ਕਹਿੰਦੇ ਜਿਨ੍ਹਾਂ ਨੇ ਧਰਮ ਪਰਵਰਤਨ ਕੀਤਾ ਵਾ ਕੀ ਉਹਨਾਂ ਨੂੰ ਘਰ ਵਾਪਸ ਹੀ ਕੀ ਉਪਰਾਲਾ ਆ ਜਾਏਗਾ ਤੁਹਾਡੇ ਭਾਜੀ ਸਾਡੇ ਵੱਲੋਂ ਇਹਦੀ ਬਣਾਈ ਗਈ ਵਿਆਹਤ ਬੰਦੀ ਪਿੰਡਾਂ ਪਿੰਡਾਂ ਵਿੱਚ ਤੇ ਅਸੀਂ ਜਾਵਾਂਗੇ ਘਰ ਘਰ ਗੁਰਦੁਆਰਿਆਂ ਤੋਂ ਲੋਕਲ ਗੁਰਦੁਆਰਿਆਂ ਤੋਂ ਇਹਨਾਂ ਦੀਆਂ ਅਨਾਉਂਸਮੈਂਟਸ ਕਰਾਵਾਂਗੇ ਕਿ ਜਿਹੜੇ ਵੀ ਸਿੱਖ ਵੀਰ ਹੈਗੇ ਨੇ ਅਦਰੋ ਸਾਡੇ ਨਾਲ ਗੁਪਤ ਤਰੀਕੇ ਨਾਲ ਆ ਕੇ ਮਿਲਣਾ ਚਾਹੁੰਦੇ ਨੇ ਇਹਦੇ ਤੇ ਮੈਂ ਤੁਹਾਨੂੰ ਆਪਣਾ ਨੰਬਰ ਦੇ ਦਿੱਤਾ ਜਿਹੜਾ ਸਿਰਫ ਡੈਡੀਕੇਟਲੀ ਇਸੇ ਕੰਮ ਲਈ ਨੰਬਰ ਰਹੇਗਾ 786 0 786 ਤੇ 660 7860786660 ਐ ਡੈਡੀਕੇਟਲੀ ਪੰਜਾਬ ਵਾਸਤੇ ਇਹ ਨੰਬਰ ਜਿਹੜਾ ਹੈਗਾ ਰਹੇਗਾ ਜਿਹੜਾ ਵੀ ਬੰਦਾ ਸਾਡੇ ਤੇ ਇਹਦੇ ਤੇ ਸੰਪਰਕ ਕਰੇਗਾ ਭਾਵੇਂ ਉਹ ਸਾਨੂੰ ਆਪਣੇ ਪਰਿਵਾਰ ਚ ਬੁਲਾ ਲੇ ਆਪਣੇ ਪਿੰਡ ਚ ਬੁਲਾ ਲੇ ਆਪਣੇ ਸ਼ਹਿਰ ਚ ਬੁਲਾ ਲੇ ਜਾਂ ਜਿੰਨੇ ਵੀ ਲੋਕ ਉੱਥੇ ਦੇ ਲੋਕਲ ਬੰਦਿਆਂ ਨੂੰ ਮਿਲ ਕੇ ਅਗਰ ਸਾਨੂੰ ਅਪਰੋਚ ਕਰਨਾ ਚਾਹੁੰਦੇ ਨੇ ਅਸੀਂ ਉਹਨਾਂ ਕੋਲ ਪਹੁੰਚਾਂਗੇ ਤੇ ਜਿਹੜੀ ਵੀ ਉਹਨਾਂ ਦੀ ਲੋੜਾਂ ਹੈਗੀਆਂ ਨੇ ਉਹ ਜ਼ਰੂਰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ ਨਹੀਂ ਜੀ ਭਾਜੀ ਧਰਮ ਪ੍ਰਚਾਰ ਕਮੇਟੀ ਦੀ ਗੱਲ ਹੋਣਾ ਐਸਜੀਪੀਸੀ ਵੱਲੋਂ ਹੀ ਤਾਂ ਆਪ ਜੀ ਨੂੰ ਪਤਾ ਹੋਣਾ ਤੁਸੀਂ ਸਾਰੇ ਮੇਰੇ ਵੱਡੇ ਵੀਰ ਹੋ ਕਿ ਗੈਜ਼ਟ ਇੱਕ ਪਾਸ ਹੋਇਆ ਹੋਇਆ ਸੀ ਕਿ 35 ਤੋਂ 40 ਲੱਖ ਰੁਪਈਆ ਉਹ ਇਹਦੇ ਤੇ ਖਰਚ ਕਰਦੇ ਨੇ ਜਿਹੜੇ ਸਬ ਆਫਿਸ ਇਹਨਾਂ ਨੇ ਬਣਾਏ ਹੋਏ ਨੇ ਅਗਰ ਇਹ ਪੈਸਾ ਸਹੀ ਜਗ੍ਹਾ ਯੂਜ਼ ਹੋ ਰਿਹਾ ਹੁੰਦਾ ਸਾਡੇ ਗ੍ਰੰਥੀ ਪਾਠੀ ਸਾਡੇ ਜਿੰਨੇ ਰਾਗੀ ਅਸੀਂ ਕਹਿ ਲੀਏ ਜਾਂ ਜਿਹੜਾ ਵੀ ਧਰਮ ਪ੍ਰਚਾਰ ਦਾ ਕੰਮ ਸੰਭਾਲਦੇ ਨੇ ਕਿ ਉਹ ਕਿਥੇ ਨਾ ਕਿਥੇ ਫੇਲ ਨਹੀਂ ਹੋਏ ਕਿਤੇ ਨਾ ਕਿਤੇ ਕੀ ਸੰਪੂਰਨ ਤੌਰ ਤੇ ਮੇਰੇ ਸਾਹਮਣੇ ਨਾਲ ਫੇਲ ਹੋਏ ਜਾਂ ਤੇ ਉਹ ਫੰਡ ਉਹਨਾਂ ਤੱਕ ਨਹੀਂ ਪਹੁੰਚਦਾ ਮੈਂ ਫੰਡ ਪਹੁੰਚਾਉਣ ਦੀ ਕੀ ਗੱਲ ਕਰਾਂ ਜਿਹੜੇ ਸਾਡੇ ਗੁਰੂ ਦੇ ਵਜ਼ੀਰ ਨੇ ਸਾਡੇ ਗੁਰੂ ਘਰਾਂ ਦੇ ਗ੍ਰੰਥੀ ਸਹਿਬਾਨ ਨੇ ਉਹਨਾਂ ਦੀਆਂ ਤਨਖਾਹਾਂ ਵੀ ਇੰਨੀਆਂ ਨਹੀਂ ਆਈਆਂ ਕਿ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕਣ ਉਹਨਾਂ ਦੇ ਬੱਚੇ ਤੁਸੀਂ ਵੇਖ ਲਓ ਕਿਹੜੇ ਸਕੂਲਾਂ 'ਚ ਪੜ ਰਹੇ ਨੇ ਉਹ ਆਪ ਮਜਬੂਰ ਹੈਗੇ ਨੇ ਉਹ ਕਈ ਚੀਜ਼ਾਂ ਦੀ ਲਈ ਮਹਤਾਜ ਹੁੰਦੇ ਨੇ ਇਹ ਗਲਤ ਹੈਗਾ ਸਿੱਖ ਕੌਮ ਪੂਰੀ ਦੁਨੀਆ ਦਾ ਸਾਥ ਦਿੰਦੀ ਹੈ ਸਾਡੇ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਚਲਾਈ ਸਾਰਾ ਅਥੇ ਅਸੀਂ ਦੇਖਦੇ ਹਾਂ ਅਸੀਂ ਵੱਧ ਚੜ ਕੇ ਸਾਰੇ ਭਰਾ ਇੱਕ ਦੂਜੇ ਦੀ ਸੇਵਾ ਕਰਦੇ ਹਾਂ ਇਸ ਲਈ ਮੈਂ ਸਾਰੇ ਸਿੱਖ ਵੀਰਾਂ ਅੱਗੇ ਸਾਰੀ ਜੱਥੇਬੰਦੀਆਂ ਅੱਗੇ ਸੰਤ ਸਮਾਜ ਅੱਗੇ ਇੰਡਸਟਰੀਅਲਿਸਟ ਜਿਹੜੇ ਵੱਡੇ-ਵੱਡੇ ਹੈਗੇ ਨੇ ਬਿਜ਼ਨਸਮੈਨ ਹੈਗੇ ਨੇ ਉਹਨਾਂ ਅੱਗੇ ਬੇਨਤੀ ਕਰਦਾ ਜਿਵੇਂ ਹਟਾਂ ਵਿੱਚ ਆਪਾਂ ਸਾਰਿਆਂ ਨੇ ਜ਼ਮੀਨਾਂ ਤੇ ਇਸ ਤਰ੍ਹਾਂ ਦੀ ਅਡਾਪਸ਼ਨ ਦਾ ਇੱਕ ਕੰਮ ਨਮਿਕਲਾ ਸ਼ੁਰੂ ਕੀਤਾ ਸੀ ਅੱਜ ਉਸੇ ਤਰੀਕੇ ਨਾਲ ਜਿਹੜੇ ਸਾਡੇ ਵੀਰ ਧਰਮ ਪਰਵਰਤਨ ਕਰਕੇ ਚਲੇ ਗਏ ਨੇ ਉਹਨਾਂ ਨੂੰ ਵਾਪਸ ਲਿਆਈਏ ਅਸਿਕ ਇੱਕ ਹੋਰ ਚੀਜ਼ ਦੇਖਣ ਲੱਗੇ ਆਪੀ ਕੋਈ ਸਾਦੇ ਸੂਰਤ ਦਾ ਬੰਦਾ ਆ ਉਹਨੇ ਅਗਰ ਸ਼ੱਕ ਆ ਲੇਕਿਨ ਉਹ ਕ੍ਰਿਸਚਨ ਰੈਲਿਟੀ ਤੇ ਜਾਂਦਾ ਆ ਉਹਨਾਂ ਮਾਰਕਟਾਈ ਹੁੰਦੀ ਉਹਦੇ ਕਿ ਅੱਗੇ ਸਾਡੀ ਬੇਟੀ ਨੂੰ ਬੋਲਿਆ ਜਾ ਕਾਰਨ ਉਹ ਵੀ ਐਸੇ ਕਰ ਦਿੱਤੀ ਕਿ ਲੱਗਦਾ ਵੈਲਿਡ ਲੱਗਦਾ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਕੁਝ ਧਿਆਨ ਦੇਣ ਦੇ ਬਗੈਰ ਲਿਆਈਆਂ ਜਾਂਦੀਆਂ ਸ਼ਾਇਦ ਹੋਦਾ ਕੁਸਮਾ ਪਾ ਕੇ ਫਿਰ ਤੋਂ ਦਾ ਵਾਪਸੀ ਕਰਨਾ ਤੇ ਇੱਕ ਜਿਸ ਤਰ੍ਹਾਂ ਦਾ ਬੱਗੇ ਇਹ ਤਰ੍ਹਾਂ ਦਾ ਲੱਗਦਾ ਕਿ ਇਸ ਦਾ ਵਾਪਸ ਨਹੀਂ ਇਸ ਤਰ੍ਹਾਂ ਦਾ ਦੇਖੋ ਬਿਹੇਵੀਅਰ ਤੇ ਨਹੀਂ ਹੋਣਾ ਚਾਹੀਦਾ ਬਾਕੀ ਹਰ ਬੰਦੇ ਦੀ ਇੱਕ ਆਪਣੀ ਆਪਣੀ ਸੋਚ ਹੈ ਹੁਣ ਕਈ ਲੋਕ ਇਸ ਤਰ੍ਹਾਂ ਦਾ ਰਸਤਾ ਬਣਾਉਂਦੇ ਨੇ ਤੇ ਇੱਕ ਰਸਤਾ ਹੈਗਾ ਜਿਹੜਾ ਅੱਜ ਮੈਂ ਆਪਜੀ ਸਾਹਮਣੇ ਅਪਣਾਉਣ ਜਾ ਰਿਹਾ ਇੱਕ ਦੋ ਸ਼ੁਰੂਆਤ ਹੋ ਜੇਗੀ ਤੁਹਾਡੀ ਅਸੀਂ ਇਹਦੇ ਲਈ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ 26 ਤਰੀਕ ਤੋਂ 27 ਫਰਵਰੀ 27 ਫਰਵਰੀ ਨਹੀਂ ਬਾਜੀ ਜਨਵਰੀ ਜਨਵਰੀ ਹਾਂਜੀ ਉੱਥੋਂ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਪੋਵਿੰਡ ਗੁਰਦੁਆਰਾ ਸਾਹਿਬ ਤੋਂ ਵੀ ਇਹਦੀ ਅਨਾਉਂਸਮੈਂਟ ਕਰਾਂਗੇ ਉਸੇ ਦਿਨ ਤੋਂ ਇਹਦਾ ਆਗਾਜ਼ ਹੋਏਗਾ ਉਸੇ ਦਿਨ ਤੋਂ ਇਹਦੀ ਸ਼ੁਰੂਆਤ ਹੋਏਗੀ ਤੇ ਜਿੱਥੇ ਸਾਡੇ ਤਖਤ ਸਹਿਬਾਨਾਂ ਦੇ ਗ੍ਰੰਥੀ ਸਹਿਬਾਨ ਸੰਤ ਸਮਾਜ ਜਿੱਥੇ ਵੀ ਇਸ ਚੀਜ਼ਾਂ ਤੋਂ ਫੇਲ ਹੋਇਆ ਅਸੀਂ ਕਿਸੇ ਨੂੰ ਐ ਨਹੀਂ ਕਹਿੰਦੇ ਤੂੰ ਇਹ ਕਰਤਾ ਜਾਂ ਕਿੰਤੂ ਪਰੰਤੂ ਕਰਨ ਦਾ ਸਮਾਂ ਨਹੀਂ ਹੈ ਨਾ ਆਪਸ ਵਿੱਚ ਲੜਾਈਆਂ ਕਰਨ ਦਾ ਸਮਾਂ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੂਹਿੰਮ ਨੂੰ ਸ਼ੁਰੂ ਕਰੀਏ ਤੇ ਇਹਨੂੰ ਜੋਰ ਨਾਲ ਪੂਰੇ ਪੂਰੇ ਪਿਆਰ ਨਾਲ ਬਿਨਾਂ ਕਿਸੇ ਦਾ ਮਨ ਨੂੰ ਦੁਖਾਏ ਕਿਸੇ ਦੇ ਦਿਲ ਨੂੰ ਦੁਖਾਏ ਅਸੀਂ ਇਹ ਕੰਮ ਨੂੰ ਸ਼ੁਰੂ ਕਰੀਏ ਮੂਹਮ ਸ਼ੁਰੂ ਕਰੀਏ ਤੇ ਆਪਣੇ ਵੀਰਾਂ ਨੂੰ ਆਪਣੇ ਘਰ ਵਾਪਸੀ ਵੱਤ ਤੋਂ ਵੱਤ ਲਿਆਈਏ ਪੰਜਾਬ ਵਿੱਚ ਚਲਾਈ ਜਾਏਗੀ ਪੂਰੇ ਪੰਜਾਬ ਵਿੱਚ ਮੂਹਮ ਚਲਾਵਾਂਗੇ ਤੇ ਜਿਵੇਂ ਇੱਥੇ 5-6 ਲੱਖ ਬੰਦੇ ਦਾ ਇਕੱਠ ਹੋਇਆ ਸੀ ਨਾ ਉਹ 크ਿਸਚਨ ਦਾ ਸਾਡਾ ਤੇ ਇੱਕ ਸੁਪਨਾ ਹੈਗਾ ਕਿ ਉਹਨਾਂ ਵੱਡਾ ਇਕੱਠ ਹੋ ਕੇ ਜਦੋਂ ਜਿਸ ਦਿਨ ਮੇਰੇ ਵੀਰ ਸਾਡੇ ਘਰ ਵਾਪਸੀ ਕਰਨਗੇ ਤੇ ਮੈਂ ਸੋਚਾਂਗਾ ਕਿ ਅੱਜ ਸਾਡੇ ਗੁਰੂ ਮਹਾਰਾਜ ਨੇ ਜਿਹੜੀ ਸੇਵਾ ਆਪ ਲੈਣੀ ਉਹਨਾਂ ਨੇ ਸਾਡੇ ਸਿਰ ਤੇ ਹੱਥ ਰੱਖ ਕੇ ਅਸੀਂ ਕੋਈ ਵੀ ਨਹੀਂ ਹੁੰਦੇ ਨਾ ਮੈਂ ਨਾ ਤੁਸੀਂ ਕੋਈ ਇੰਨਾ ਵੱਡਾ ਨਹੀਂ ਜੋ ਇਹ ਕੰਮ ਆਪ ਕਰ ਸਕੇ ਜਦ ਤੱਕ ਉਸ ਗੁਰੂ ਮਹਾਰਾਜ ਦਾ ਹੁਕਮ ਨਹੀਂ ਹੁੰਦਾ ਉਹ ਆਪ ਹੱਥ ਰੱਖ ਕੇ ਸੇਵਾ ਨਹੀਂ ਲੈਂਦੇ ਕੋਈ ਇਹ ਸੇਵਾ ਨਹੀਂ ਕਰ ਸਕਦਾ ਮੈਂ ਮੇ ਅਫੀਸ ਕਿੱਥੇ ਕਰ ਰਹਿਣੇ ਸਾਰੇ ਤੁਹਾਨੂੰ ਠੀਕ ਹੈ ਅਫੀਸ ਨਹੀਂ ਭਾਜੀ ਅਫੀਸ ਦਾ ਇਹਦੇ ਵਿੱਚ ਐਸਾ ਕੁਸਤਰੀ ਕੁਝ ਨਹੀਂ ਹੈ ਨੰਬਰ ਅਸੀਂ ਤੁਹਾਨੂੰ ਫਲੈਸ਼ ਕਰਦੇ ਹੋਵੇ ਕਿਸੇ ਦਾ ਨੰਬਰ ਤੇ ਤੁਸੀਂ ਰੀਚ ਕਰੋ ਅਸੀਂ ਤੁਹਾਨੂੰ ਜਲਦ ਹੀ ਆਪਣਾ 26 ਤਰੀਕ ਨੂੰ ਐਡਰੈਸ ਵੀ ਦੱਸਾਂਗੇ ਆਫਿਸ ਦੀ ਤੁਸੀਂ ਉਹਨੂੰ ਕਹਿ ਲਓ ਭਾਵੇਂ ਸਾਡਾ ਰਾਇਅਤ ਸਮਝ ਲਓ ਉਹਦਾ ਤੁਹਾਨੂੰ ਸਾਰਾ ਐਡਰੈਸ ਜਿਹੜਾ ਉਸ ਦਿਨ ਅਸੀਂ ਪ੍ਰੋਵਾਈਡ ਕਰਾ ਦਾਂਗੇ ਤੇ ਜਿਹੜੇ ਵੀ ਵੀਰ ਨੇ ਉਹ ਸਾਨੂੰ ਸੰਪਰਕ ਕਰਨ ਅਸੀਂ ਆਪ ਸਾਰਿਆਂ ਦੇ ਮਾਧਿਅਮ ਤੇ ਹੁਣ ਤੇ ਤੁਸੀਂ ਵੀ ਮੇਰੇ ਵੱਡੇ ਵੀਰ ਹੋ ਤੁਸੀਂ ਸਾਰਿਆਂ ਨੇ ਸਾਡੀ ਬਾਹ ਫੜਨੀ ਹੈ ਤੁਸੀਂ ਸਾਨੂੰ ਸਿਖਾਣਾ ਤੁਸੀਂ ਸਮਝਾਣਾ ਤੇ ਤੁਸੀਂ ਸਾਡੇ ਤੋਂ ਜ਼ਿਆਦਾ ਗਿਆਨਵਾਨ ਹੈਗੇ ਹੋ ਤੁਹਾਨੂੰ ਇਸ ਚੀਜ਼ਾਂ ਦਾ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਤੁਸੀਂ ਗਰਾਊਂਡ ਤੇ ਰਹਿੰਦੇ ਹੋ ਤੇ ਮੈਂ ਤੇ ਫਿਰ ਵੀ ਮੀਡੀਆ ਨੂੰ ਵੀ ਐਜ਼ ਏ ਤੁਹਾਡਾ ਛੋਟਾ ਭਰਾ ਬੇਨਤੀ ਕਰਾਂਗਾ ਕਿ ਤੁਸੀਂ ਮੇਰੇ ਵੱਡੇ ਵੀਰ ਬਣ ਕੇ ਮੇਰੀ ਬਾਹ ਫੜਨਾ ਤੇ ਮੈਨੂੰ ਸਿਖਾਓ ਸਮਝਾਓ ਵੀ ਇਹ ਤਰੀਕਾ ਇਹਨੂੰ ਹੈਗਰੋਮ ਕਰਨ ਨੂੰ ਤਿਆਰ ਹੈਗਾ ਮੇਰਾ ਇੱਕੋ ਹੀ ਕਮ ਮੁੱਦਾ ਹੈਗਾ ਆਪਣੇ ਬੰਦਿਆਂ ਦੀ ਪਰਿਵਾਰਾਂ ਦੀ ਘਰ ਵਾਪਸੀ ਬਸ